ਸਾਡੇ ਗੁਰਪ੍ਰੀਤ ਮੈਡਮ ਜੀ ਇਸ ਗੱਲ ਦੇ ਵਧਾਈ ਦੇ ਪਾਤਰ ਹੈ ਕਿ ਸਾਡਾ ਸਕੂਲ ਹੈ ਜ਼ਿਲ੍ਹੇ ਚੋਂ ਮਤਲਬ ਬੈਸਟ ਅਵਾਰਡ ਮਿਲ ਰਿਹਾ। ਇਹਨਾਂ ਨੂੰ ਮੈਂ ਵਧਾਈ ਦਿੰਦਾ ਕਿਉਂਕਿ ਇਹ ਪਹਿਲਾਂ ਤੋਂ ਹੀ ਬਹੁਤ ਮਿਹਨਤੀ ਸਟਾਫ ਹੈ ਸਾਰਾ ਇਹਨਾਂ ਦਾ। ਇਹ ਬਹੁਤ ਮਿਹਨਤ ਕਰਦੇ ਆ। ਮੇਨ ਗੱਲ ਤਾਂ ਇਹ ਹੈ, ਇਹਨਾਂ ਨੇ ਸਕੂਲ ਵੀ ਬਹੁਤ ਵਧੀਆ ਬਣਾਇਆ ਹੋਇਆ ਤੇ ਬੱਚਿਆਂ ਦੀ ਪੜ੍ਹਾਈ ਵੱਲ ਵੀ ਇਹ ਵਿਸ਼ੇਸ਼ ਧਿਆਨ ਦਿੰਦੇ ਆ। ਇਸ ਕਰਕੇ ਇਹਨਾਂ ਦਾ ਜੋ ਪਿਛਲੇ ਸਾਲਾਂ ਤੋਂ 100% ਰਿਜ਼ਲਟ ਆ ਰਿਹਾ। ਐਨਾਲਿਸਿਸ ਪੂਰਾ ਪੰਜਾਬ ਸਰਕਾਰ ਨੇ ਕੀਤਾ, ਐਜੂਕੇਸ਼ਨ ਡਿਪਾਰਟਮੈਂਟ ਨੇ ਪੂਰਾ ਐਨਾਲਿਸਿਸ ਕਰਨ ਤੋਂ ਬਾਅਦ ਇਹਨਾਂ ਨੂੰ Best of School of Best Award ਦਿੱਤਾ ਇਹਨਾਂ ਨੂੰ। ਸੋ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ।
ਧੰਨਵਾਦ ਜੀ, ਬਹੁਤ ਬਹੁਤ।
ਧੰਨਵਾਦ ਇਹਨਾਂ ਦਾ।
ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਡੀ ਮਿਹਨਤ ਦਾ ਮੁੱਲ ਪਾਇਆ।
Thank you.
ਬਹੁਤ ਬਹੁਤ ਧੰਨਵਾਦ।
ਹਾਂਜੀ, ਮੇਰਾ ਨਾਮ ਗੁਰਪ੍ਰੀਤ ਕੌਰ, ਮੁੱਖ ਅਧਿਆਪਕਾ, ਸਰਕਾਰੀ ਕੰਨਿਆ ਹਾਈ ਸਕੂਲ ਭੁੱਚੋ ਮੰਡੀ। ਅੱਜ ਦਾ ਦਿਨ ਬਹੁਤ ਹੀ ਭਾਗਾਂ ਵਾਲਾ ਦਿਨ ਹੈ ਕਿ ਅੱਜ ਸਾਡਾ ਸਕੂਲ ਹੈ ਜਿਹੜਾ ਸਰਕਾਰੀ ਕੰਨਿਆ ਹਾਈ ਸਕੂਲ ਜ਼ਿਲ੍ਹੇ ਦੇ ਵਿੱਚੋਂ ਬੈਸਟ ਅਵਾਰਡ ਦੇ ਲਈ ਚੁਣਿਆ ਗਿਆ ਹੈ। ਇਹਦੇ ਵਿੱਚ ਪਿਛਲੇ 5 ਤੋਂ 7 ਸਾਲਾਂ ਦਾ ਸਾਰਾ ਆਲ ਰਾਊਂਡ ਸਕੂਲ ਦੀਆਂ ਪ੍ਰਾਪਤੀਆਂ ਦਾ ਐਨਾਲਿਸਿਸ ਕੀਤਾ ਗਿਆ ਸਰਕਾਰ ਵੱਲੋਂ। ਤਾਂ ਇਸ ਦੇ ਲਈ ਮੈਂ ਸਾਡੇ ਜ਼ਿਲ੍ਹੇ ਦੇ ਜ਼ਿਲ੍ਹਾ ਸਿੱਖਿਆ ਅਫਸਰ ਅਧਿਕਾਰੀ ਸਾਹਿਬਾਨ, ਸਾਡੇ ਬਲਾਕ ਦੇ BNO ਸਾਹਿਬਾਨ, ਤੇ ਮੇਨ ਸਾਡੇ ਸਿੱਖਿਆ ਮੰਤਰੀ ਸ਼੍ਰੀ ਹਰਜੋਤ ਸਿੰਘ ਬੈਂਸ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਸਾਡੀ ਮਿਹਨਤ ਦਾ ਮੁੱਲ ਪਾਇਆ ਤੇ ਸਾਡੀ ਹੌਸਲਾ ਅਫਜ਼ਾਈ ਦੇ ਲਈ ਸਾਨੂੰ ਇਹ ਅਵਾਰਡ 26 ਫਰਵਰੀ ਨੂੰ ਚੰਡੀਗੜ੍ਹ ਵਿਖੇ ਮਿਲ ਰਿਹਾ ਹੈ। ਇਹਦੇ ਵਿੱਚ ਸਾਡੇ ਸਕੂਲ ਨੂੰ 7.5 ਲੱਖ ਰੁਪਏ ਦੀ ਰਾਸ਼ੀ ਮਿਲ ਰਹੀ ਹੈ, ਜਿਸ ਦੇ ਨਾਲ ਅਸੀਂ ਇਹ ਸੋਚਿਆ ਹੈ ਕਿ ਜਿਹੜੇ ਸਾਡੇ ਕਲਾਸਰੂਮ ਹੈ, ਸਾਰੇ ਹੀ ਸਮਾਰਟ ਬਣਾ ਦਿੱਤੇ ਜਾਣਗੇ, ਸਮਾਰਟ ਬੋਰਡ ਲਗਾਏ ਜਾਣਗੇ ਤੇ ਬੱਚਿਆਂ ਦੀਆਂ ਹਰ ਤਰ੍ਹਾਂ ਦੀਆਂ ਸਹੂਲਤਾਂ ਜਿਹੜੀਆਂ ਉਹ ਉਪਲਬਧ ਕਰਵਾਈਆਂ ਜਾਣਗੀਆਂ। ਬੱਚਿਆਂ ਦੀਆਂ ਮੇਨ ਜਿਹੜੀਆਂ ਲੋੜਾਂ ਹੈ, ਉਹ ਇਸ ਰਾਸ਼ੀ ਦੇ ਨਾਲ ਪੂਰੀਆਂ ਕੀਤੀਆਂ ਜਾਣਗੀਆਂ। ਤਾਂ ਇਸ ਦੇ ਲਈ ਮੈਂ ਖਾਸ ਧੰਨਵਾਦ ਸਾਡੇ ਸਟਾਫ ਮੈਂਬਰ ਸਾਹਿਬਾਨ ਦਾ, ਇਲਾਕਾ ਨਿਵਾਸੀਆਂ ਦਾ, ਭੁੱਚੋ ਮੰਡੀ ਦੇ ਨਿਵਾਸੀਆਂ ਦਾ ਬਹੁਤ ਸਹਿਯੋਗ ਹੈ, ਭੁੱਚੋ ਮੰਡੀ ਦੀ ਪ੍ਰੈਸ ਦਾ ਇਹਦੇ ਲਈ ਬਹੁਤ ਸਹਿਯੋਗ ਹੈ, ਜਿਹੜੇ ਟਾਈਮ ਟੂ ਟਾਈਮ ਸਾਡੇ ਸਕੂਲ ਦੀਆਂ ਨਿਊਜ਼ ਹੈ ਜਿਹੜੀਆਂ ਉਹ ਪ੍ਰਾਪਤੀਆਂ ਉਹ ਲਗਾਉਂਦੇ ਰਹਿੰਦੇ ਹੈ। ਤੇ ਮਾਪਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਤੇ ਸਰਕਾਰ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਡੀ ਹੌਸਲਾ ਅਫਜ਼ਾਈ ਕੀਤੀ। ਧੰਨਵਾਦ ਜੀ।
ਮੇਰਾ ਨਾਮ ਟੀਨਾ, ਹਿੰਦੀ ਮਿਸਟਰਸ, ਸਰਕਾਰੀ ਕੰਨਿਆ ਹਾਈ ਸਕੂਲ ਭੁੱਚੋ ਮੰਡੀ। ਤੇ ਅੱਜ ਬਹੁਤ ਹੀ ਜ਼ਿਆਦਾ ਸਾਡੇ ਵਾਸਤੇ ਖੁਸ਼ੀ, ਖੁਸ਼ੀ ਨਾਲੋਂ ਜ਼ਿਆਦਾ ਪ੍ਰਾਊਡ ਹੈ ਸਾਨੂੰ ਕਿ ਅਸੀਂ ਇਸ ਸਕੂਲ ਦਾ ਹਿੱਸਾ, ਕਿਉਂਕਿ ਅੱਜ ਸਾਡਾ ਸਕੂਲ ਪੂਰੇ ਜ਼ਿਲ੍ਹੇ ਚੋਂ ਫਰਸਟ ਆਇਆ, ਯਾਨੀ ਤੁਸੀਂ ਅਵਾਰਡ ਮਿਲ ਰਿਹਾ ਉਹਨਾਂ ਨੂੰ ਸਿੱਖਿਆ ਮੰਤਰੀ ਜੀ ਵੱਲੋਂ। ਤੇ ਇਹ ਸਕੂਲ, ਤੁਸੀਂ ਕਹਿ ਰਹੇ ਹੋ ਇੱਕ good leader always leads a good team. ਇਹ ਸਾਡੇ ਲੀਡਰ, ਸਾਡੇ ਮੈਮ ਸ਼੍ਰੀਮਤੀ ਗੁਰਪ੍ਰੀਤ ਕੌਰ ਜੀ ਦੀ ਸਾਰੀ ਮਿਹਨਤ ਉਹਨਾਂ ਦੀ ਹੈ, ਸਾਰੇ ਸਟਾਫ ਦੀ ਹੈ, ਸਾਰੀ ਮੰਡੀ ਨੇ ਸਾਨੂੰ ਬਹੁਤ ਕੋਆਪਰੇਟ ਕੀਤਾ ਹੈ ਕਿ ਇਹ ਸਾਡਾ ਸਕੂਲ ਅੱਜ ਇੰਨੇ ਵਧੀਆ ਉਪਲਬਧੀ ਲੈ ਰਿਹਾ ਹੈ ਸਾਡਾ ਸਕੂਲ, ਤੇ ਅਸੀਂ ਬਹੁਤ ਜ਼ਿਆਦਾ ਮਾਣ ਮਹਿਸੂਸ ਕਰ ਰਹੇ ਹਾਂ। ਸਾਡੇ ਮੈਮ ਸ਼੍ਰੀਮਤੀ ਗੁਰਪ੍ਰੀਤ ਮੈਮ ਜੀ ਬਹੁਤ ਵਧੀਆ ਲੀਡਰ ਰਹੇ ਨੇ। ਇਹਨਾਂ ਨੇ ਬਹੁਤ ਅੱਛੀ ਟੀਮ ਇੱਕ ਲੀਡ ਕੀਤੀ ਹੈ, ਜਿਹਨੇ ਇਸ ਸਕੂਲ ਨੂੰ ਇਹ ਖੁਸ਼ੀ ਹਾਸਲ ਕਰਨ ਵਿੱਚ ਹੈਲਪ ਕੀਤੀ ਹੈ। ਅਸੀਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਮੈਮ ਦਾ, ਸਾਰੇ ਡਿਪਾਰਟਮੈਂਟ ਦਾ, ਸਿੱਖਿਆ ਮੰਤਰੀ ਜੀ ਦਾ, ਪੂਰੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ, ਮੇਰਾ ਨਾਮ ਊਸ਼ਾ ਰਾਣੀ, ਮੈਂ ਭੁੱਚੋ ਮੰਡੀ ਗਰਲਜ਼ ਸਕੂਲ ਦੇ ਵਿੱਚ ਸਾਇੰਸ ਮਿਸਟਰਸ ਦੇ ਤੌਰ ਤੇ ਕੰਮ ਕਰ ਰਹੀ ਹਾਂ।
ਸਾਡੇ ਸਕੂਲ ਨੇ ਪਿਛਲੇ 6-7 ਸਾਲਾਂ 'ਚ ਜਿਹੜੀਆਂ ਪ੍ਰਾਪਤੀਆਂ ਕੀਤੀਆਂ ਨੇ, ਉਹ ਬਿਲਕੁਲ ਅਸੀਂ ਦੱਸ ਨਹੀਂ ਸਕਦੇ ਹੈਗੇ। ਸਾਡਾ ਸਕੂਲ ਬਿਲਕੁਲ ਹੀ ਦਿੱਖ ਹੀ ਬਦਲ ਗਈ ਹੈ ਸਾਡੇ ਸਕੂਲ ਦੀ। ਭੁੱਚੋ ਮੰਡੀ ਗਰਲਜ਼ ਸਕੂਲ ਦੇ ਵਿੱਚ ਪਹਿਲਾਂ ਪੰਜਾਬੀ ਮੀਡੀਅਮ ਹੀ ਚੱਲ ਰਿਹਾ ਸੀ, ਪਿਛਲੇ 7 ਸਾਲਾਂ ਤੋਂ ਇੰਗਲਿਸ਼ ਮੀਡੀਅਮ ਵੀ ਚੱਲਣ ਲੱਗਿਆ। ਨਾਲ ਇੱਕ ਸੈਕਸ਼ਨ ਇੰਗਲਿਸ਼ ਮੀਡੀਅਮ ਦਾ ਅਲੱਗ ਪੜ੍ਹਾਇਆ ਜਾ ਰਿਹਾ 6ਵੀਂ ਤੋਂ ਲੈ ਕੇ 10ਵੀਂ ਤੱਕ, ਜਿਹਦੇ ਨਾਲ ਸਕੂਲ ਦੀ ਸਟਰੈਂਥ ਬਹੁਤ ਵਧੀ ਹੈ। ਤੇ ਸਾਡੇ ਬੱਚੇ ਅਕੈਡਮਿਕ ਵਿੱਚ ਤਾਂ ਜਾ ਹੀ ਰਹੇ ਨੇ ਅੱਗੇ, ਨਾਲ ਨਾਲ ਖੇਡਾਂ ਦੇ ਵਿੱਚ ਵੀ ਬੱਚੇ ਸਟੇਟ ਲੈਵਲ ਤੱਕ ਜਾ ਚੁੱਕੇ ਆ। ਇੱਕ ਬੱਚਾ ਪਿਛਲੇ ਸਾਲ ਸਾਡਾ ਬੈਡਮਿੰਟਨ ਵਿੱਚ ਸਟੇਟ ਲੈਵਲ ਤੇ ਖੇਡ ਕੇ ਆਇਆ। ਫਿਰ ਹੁਣ ਇਸ ਸਾਲ ਸਾਡਾ ਬੱਚਾ ਬਾਕਸਿੰਗ ਦੇ ਵਿੱਚ ਪਲਕ ਦੂਜਾ ਸਥਾਨ ਲੈ ਗਈ ਸਟੇਟ ਲੈਵਲ ਤੇ। ਖੇਡਾਂ ਦੇ ਨਾਲ ਨਾਲ ਸਾਡਾ ਸਾਇੰਸ ਫੇਅਰ, ਮੈਥ ਫੇਅਰ ਦੇ ਵਿੱਚ ਵੀ ਬੱਚੇ ਜਾ ਰਹੇ ਆ। ਐਤਕੀ ਸਾਡਾ ਸਾਇੰਸ ਦੇ ਵਿੱਚ ਬਲਾਕ ਲੈਵਲ ਤੇ ਪਹਿਲਾ ਸਥਾਨ ਆਇਆ ਤੇ ਮੈਥ ਦੇ ਵਿੱਚ ਸਾਡਾ ਸਾਇੰਸ ਮੈਥ ਫੇਅਰ ਦੇ ਵਿੱਚ ਬਲਾਕ ਲੈਵਲ ਤੇ ਪਹਿਲਾ ਸਥਾਨ ਤੇ ਸਟੇਟ ਲੈਵਲ ਤੇ ਦੂਜਾ, ਜ਼ਿਲ੍ਹਾ ਲੈਵਲ ਤੇ ਦੂਜਾ ਸਥਾਨ ਆਇਆ। ਸਾਡੇ ਬੱਚੇ ਹਰ ਪੱਧਰ ਦੇ ਤਰੱਕੀ ਕਰ ਰਹੇ ਨੇ। ਇਹਦਾ ਜਿਹੜਾ ਸਾਰਾ ਸਿਹਰਾ ਹੈ, ਸਾਡੇ ਮੁੱਖ ਅਧਿਆਪਕ ਸ਼੍ਰੀਮਤੀ ਗੁਰਪ੍ਰੀਤ ਕੌਰ ਜੀ ਨੂੰ ਜਾਂਦਾ ਹੈ। ਉਹਨਾਂ ਨੇ ਬਿਲਕੁਲ ਪਿਛਲੇ ਸਾਲਾਂ 'ਚ ਸਾਡੇ ਸਕੂਲ ਦੀ ਦਿੱਖ ਹੀ ਬਦਲ ਦਿੱਤੀ ਹੈ। ਬਿਲਕੁਲ ਫਰਨੀਚਰ ਵੀ ਸਾਰਾ ਸਕੂਲ ਦੇ ਵਿੱਚ ਚੇਂਜ ਹੋ ਗਿਆ। ਬਿਲਕੁਲ ਐ ਜੇ ਹੁਣ ਅਸੀਂ ਇਹ ਨਹੀਂ ਕਹਿ, ਤੁਸੀਂ ਕਹਿ ਸਕਦੇ ਵੀ ਪ੍ਰਾਈਵੇਟ ਸਕੂਲ ਸਰਕਾਰੀ ਸਕੂਲਾਂ ਨਾਲੋਂ ਅੱਗੇ ਨੇ। ਸਾਡਾ ਸਕੂਲ ਕਿਤੇ ਪ੍ਰਾਈਵੇਟ ਸਕੂਲਾਂ ਨਾਲੋਂ ਜਿਹੜੇ ਮੰਡੀ ਦੇ ਵਿੱਚ ਸਕੂਲ ਹੈ, ਉਹਨਾਂ ਵਿੱਚੋਂ ਸਾਰਿਆਂ ਤੋਂ ਅੱਗੇ ਚੱਲ ਰਿਹਾ। ਹੁਣ ਤਾਂ ਸਰਕਾਰ ਨੇ ਵੀ ਇਹ ਦੇਖਿਆ ਹੈ ਵੀ ਇਹ ਸਕੂਲ ਪੂਰੇ ਸਟੇਟ ਦੇ ਵਿੱਚ ਵਧੀਆ ਚੱਲ ਰਿਹਾ, ਇਸ ਕਰਕੇ ਸਾਨੂੰ ਸਟੇਟ ਅਵਾਰਡ ਦੇ ਲਈ ਨੋਮੀਨੇਟ ਕੀਤਾ ਹੈ। Thank you.